ਕੌਡੀ, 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 ਕੌਡੀ।
ਅਗਲੀ ਕਬੱਡੀ ਪਾਉਣ ਲਈ ਬਾਗੀ ਆ ਗਿਆ। ਸੋਨੀ ਸੋਮਲ, ਕੁਲਵਿੰਦਰ ਸੋਮਲ, ਸੰਤੋਸ਼ ਕੁਮਾਰ ਬਬਲਾ, ਵਰਿੰਦਰ ਪ੍ਰਧਾਨ। ਇਹ ਬੱਲੇ, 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 ਬੱਲੇ।
ਜੱਗਾ, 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 ਜੰਡਿਆਲੇ ਮੰਝਕੀ ਵਾਲਾ ਜੱਗਾ।
ਆਹ ਸਾਹਮਣੇ।
ਉਹ ਕਹਿੰਦੇ ਕੈਨੇਡਾ ਤੋਂ ਹਫ਼ਤਾ ਪਹਿਲਾਂ ਆਇਆ। ਐਨ ਕਹਿੰਦੇ
ਕਬੱਡੀ ਪਾ ਰਿਹਾ ਹੈ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਪੰਜਾਬੀ ਵੀਰਿਓ। ਲਓ ਪੈਂਦੀ ਰੇਡ ਹੈ ਫਕਰ ਝੰਡਿਆ। ਆਓ ਸਾਹਮਣੇ ਜੱਗਾ, ਜਸ਼ਨ, ਜੱਗਾ, ਇਹ ਬੱਲੇ, ਬੱਲੇ, ਬੱਲੇ।
ਇਹ ਟੱਕਰ, ਇਹ ਟੱਕਰ, ਇਹ ਟੱਕਰ, ਭੰਗੜੇ, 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 ਕਬੱਡੀ, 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 ਕਬੱਡੀ। ਇੱਥੇ ਰੱਖ। ਕਲੌੜ ਵਾਲਿਓ, ਆਇਆ ਸਵਾਦ ਲਲਕਰਾ ਵੱਡਾ।
ਆ ਮਨੀ, ਓਏ ਮੋਟਰਸਾਈਕਲ, ਮੋਟਰਸਾਈਕਲ ਲਾ ਗਿਆ ਸ਼ੇਰੂ ਹਿੰਦੂ, ਸ਼ੇਰੂ ਹਿੰਦੂ, ਸ਼ੇਰੂ ਹਿੰਦੂ, ਟੱਕਰ।
ਇਹ ਇੱਥੇ ਰੱਖ।
ਆ, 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 ਓਏ ਰੌਲਾ ਵੱਲੋਂ 1100 ਜਸ਼ਨ ਦੀ ਆ ਰੇਡ ਤੇ ਲੱਗ ਗਿਆ ਪਰਮਵੀਰ ਵੱਲੋਂ ਤੇ ਮਨਦੀਪ ਮਾਸਟਰ ਜੀ ਵੱਲੋਂ 1100 ਜਸ਼ਨ ਦੀ ਆ ਰੇਡ ਤੇ 1100। ਗੱਗੀ, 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 ਇਹ ਬੱਲੇ, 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 ਬੱਲੇ। ਓਏ ਰੌਲਾ ਰੱਪਾ, ਰੌਲਾ ਰੱਪਾ। ਓਏ ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ। ਬੰਬ, ਬੰਬ, ਕਿੱਲ। ਆ ਮੇਲਾ ਕਰਾਉਣ ਦਾ ਚਾਲਾ। ਮਨਦੀਪ ਮਾਸਟਰ ਜੀ ਕਹਿੰਦੇ ਭੋਲੇ ਦੀ ਆਹ ਰੇਡ 500 ਦੀ, ਆਪਣੇ ਕੋਲੇ ਫੜ ਲਓ ਪੈਸੇ, ਨਾਲ ਦੀ ਨਾਲ ਦਿੰਦੇ ਜਾਇਓ ਜੀ। ਆਹ ਵੇਖਦੇ ਵੀ ਭੋਲੇ ਦੀ ਰੇਡ 500 ਦੀ ਪੈ ਰਹੀ ਹੈ ਮਨਦੀਪ ਮਾਸਟਰ ਜੀ ਵੱਲੋਂ। ਇਹ ਸਾਹਮਣੇ ਫੇਰ ਸੋਨੀ ਸੋਮਲ ਬਾਈ, ਓਏ ਚੱਕ ਦੇਸ ਰਾਜ ਵਾਲਾ ਤੇ ਮੇਲਾ ਲੁੱਟ ਲੈ ਗਏ। ਲੈ ਵੀ ਧਾਕੜ ਗੋਗੜੀ ਵਾਲੇ ਦੇ ਦੋ ਜੱਫਿਆਂ ਤੇ ਮੋਟਰਸਾਈਕਲ, ਮੋਟਰਸਾਈਕਲ, ਮੋਟਰਸਾਈਕਲ। ਸਾਡਾ ਬਾਈ ਜੀਤੂ ਬਹੇੜ ਤੇ ਨਾਲ ਆ ਸਾਹਮਣੇ, ਸਾਹਮਣੇ, ਸਾਹਮਣੇ ਇੱਕ ਹੋ ਗਿਆ, ਇੱਕ ਹੋ ਗਿਆ ਜੀਤੂ ਬਹੇੜ ਬਾਈ ਨੇ।
ਕਹਿੰਦੇ ਸੋਨੀ ਬਾਈ ਕਹਿੰਦਾ ਵੀ ਮੋਟਰਸਾਈਕਲ ਹੈ, ਧਾਕੜ ਦੇ ਦੋ ਜੱਫਿਆਂ ਤੇ ਆ, ਮਨੀ ਦੇ ਇੱਕ ਜੱਫੇ ਤੇ ਆ। ਧਾਕੜ ਦਾ ਜੇ ਆਹ ਜੱਫਾ ਲੱਗ ਗਿਆ ਤੇ ਮੋਟਰਸਾਈਕਲ, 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 ਆ ਜੱਫਾ।
ਏ ਬੱਲੇ, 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 ਜੱਫਾ, ਜੱਫਾ, ਜੱਫਾ। ਓਏ ਗੋਗੜੀ ਵਾਲਾ ਮੋਟਰਸਾਈਕਲ ਲੈ ਗਿਆ ਬਾਈ ਜੀਤੂ ਬਹੇੜ ਕਹਿੰਦਾ ਮੋਟਰ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।